ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ PUNJAB JK NEWS, ਮੈਂ ਤੁਹਾਡੇ ਨਾਲ ਜਤਿੰਦਰ ਕੁਮਾਰ। ਦੱਸ ਦਈਏ ਕਿ ਇਸ ਸਮੇਂ ਅਸੀਂ ਪਿੰਡ ਕੋਹਲੀਆਂ ਦੇ ਵਿੱਚ ਖੜੇ ਹਾਂ, ਜਿੱਥੇ ਤੁਹਾਨੂੰ ਬਰਸਾਤੀ ਦੀ ਗੱਲ ਕਰੀਏ, ਬਰਸਾਤਾਂ ਦੇ ਵਿੱਚ ਆਮ ਜਿਹੜਾ ਪਾਣੀ ਦੇਖਣ ਨੂੰ ਮਿਲਦਾ, ਘਰਾਂ ਦੀ ਗੱਲ ਕਰੀਏ ਜਾਂ ਰਸਤਿਆਂ ਦੀ ਗੱਲ ਕਰੀਏ ਜਾਂ ਕ- ਕੱਚੇ ਮਕਾਨਾਂ ਦੀ ਗੱਲ ਕਰੀਏ, ਤੇ ਆਮ ਜਿਹੜਾ ਦਿੱਕਤਾਂ ਦਾ ਸਾਹਮਣਾ ਜਿਹੜਾ ਲੋਕਾਂ ਨੂੰ ਕਰਨਾ ਪੈਂਦਾ ਹੈਗਾ। ਪਰ ਇੱਥੇ ਮਸਲਾ ਕੁਝ ਹੋਰ ਹੀ ਹੈਗਾ। ਕਾਫੀ ਸਮੇਂ ਤੋਂ ਇੱਕ ਗਲੀ ਦਾ ਜਿਹੜਾ ਝਗੜਾ ਚੱਲ ਰਿਹਾ, ਜਿਸ ਦੇ ਕਾਰਨ ਜਿਹੜਾ ਪਿਛਲੀ ਪੰਚਾਇਤ ਦੇ ਵਿੱਚ ਇਹ ਗਲੀ ਉਹਨਾਂ ਵੱਲੋਂ, ਪਰਿਵਾਰ ਵੱਲੋਂ ਕਿਹਾ ਗਿਆ ਕਿ ਇਹ ਗਲੀ ਕਢਵਾਈ ਵੀ ਗਈ ਹੈ, ਉਹਦੇ ਵਿੱਚ ਮੋਹਤਬਾਰਾਂ ਦੇ ਸਾਈਨ ਵੀ ਹਨ, ਉਹਨਾਂ ਕੋਲ ਅ, ਕਾਫੀ ਜਿਹੜੇ ਡਾਕੂਮੈਂਟ ਵੀ ਹੈਗੇ ਨੇ ਵੀ ਜਿਹਦੇ ਵਿੱਚ ਸਹਿਮਤੀ ਜਤਾਈ ਗਈ ਹੈ ਕਿ ਇਹ ਗਲੀ ਜਿਹੜੀ ਹੈ ਸੜਕ ਤੋਂ ਲੈ ਕੇ ਜਿਹੜੀ ਹੈ ਪਿੱਛੇ ਪੰਚਾਇਤ ਘਰ ਲੱਗਦਾ, ਜੱਜ ਘਰ ਲੱਗਦਾ, ਉੱਥੋਂ ਤੱਕ ਜਾ ਰਹੀ ਹੈ। ਪਰ ਹੁਣ ਜਿਹੜੀ ਗੱਲ ਕਰੀਏ ਤਾਂ ਮੌਕੇ ਦੀ ਗੱਲ, ਜਿਹੜੇ ਅ, ਘਰ ਦੇ ਮੈਂਬਰ ਹਨ, ਪੰਜ ਸਾਲ ਬੀਤਣ ਤੋਂ ਬਾਅਦ ਜਿਹੜਾ ਹੁਣ ਵੀ ਉਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਗਲੀ ਜਿਹੜੀ ਹੈ ਬਣਾਈ ਜਾਏ। ਦੇਖਿਆ ਨਹੀਂ ਜਾਂਦਾ, ਰਾਹ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਬੱਚੇ ਛੋਟੇ ਛੋਟੇ ਜਿਹੜੇ ਨੇ ਪਾਣੀ ਕਿਸ ਤਰ੍ਹਾਂ ਨਿਕਲਦੇ ਹੋਏ ਸਕੂਲ ਜਾ ਰਹੇ ਹਨ ਤੇ ਕਾਫੀ ਪਰੇਸ਼ਾਨੀ ਹੈਗੀ ਹੈ। ਬਰਸਾਤਾਂ ਵਿੱਚ ਕੀੜੇ ਮਕੌੜਿਆਂ ਦਾ ਡਰ ਹੈਗਾ, ਕੋਈ ਹੋਰ ਵੀ ਜਿਹੜਾ ਜਾਨ ਮਾਨ ਦਾ ਨੁਕਸਾਨ ਹੋ ਸਕਦਾ, ਕੁਝ ਬੱਚਿਆਂ ਨੂੰ ਲੜ ਸਕਦਾ ਹੈਗਾ। ਪਰ ਉੱਥੇ ਹੀ ਜਦੋਂ ਇਹਨਾਂ ਵੱਲੋਂ ਸਰਪੰਚ ਚਾਹੇ ਵੀਡੀਓ ਬਲਾਕ ਚਾਹੇ ਹੋਰ ਵੀ ਕਿਸੇ ਮਹਿਕਮੇ ਦੇ ਕੋਲ ਅ, ਜਾਇਆ ਜਾਂਦਾ ਹੈ ਕਿ ਉਹਨਾਂ ਵੱਲੋਂ ਜਿਹੜਾ ਆ ਇਹਨਾਂ ਨੂੰ ਲਾੜ ਪਟਾਰ ਲਾ ਕੇ ਜਿਹੜਾ ਆ ਅ, ਅ, ਟਾਲ ਦਿੱਤਾ ਜਾਂਦਾ ਹੈਗਾ। ਪਰ ਉੱਥੇ ਹੀ ਹੁਣ ਜੇ ਗੱਲ ਕਰੀਏ ਤਾਂ ਇਹਨਾਂ ਵੱਲੋਂ ਕਿਹਾ ਗਿਆ ਹੈ ਕਿ ਸਰਪੰਚ ਵੱਲੋਂ ਸਾਨੂੰ ਸਾਫ਼ ਜਿਹੜਾ ਹੈ ਇਨਕਾਰ ਕੀਤਾ ਗਿਆ ਹੈ ਕਿ ਤੁਸੀਂ ਦੋਨੇ ਪਾਰਟੀਆਂ ਬਹਿ ਕੇ ਆਪਣੀ ਰਜ਼ਾਮੰਦੀ ਕਰ ਲਓ, ਫਿਰ ਜਿਹੜੀ ਅੱਗੇ ਗਲੀ ਦਾ ਜਿਹੜਾ ਪ੍ਰੋਸੈਸ ਕੀਤਾ ਜਾਏਗਾ। ਪਰ ਸਰਪੰਚ ਨਾਲ ਗੱਲਬਾਤ ਕੀਤੀ ਹੈ ਤਾਂ ਸਰਪੰਚ ਵੱਲੋਂ ਜਿਹੜੀ ਹੈ ਸਾਰੇ ਆਰੋਪਾਂ ਨੂੰ ਨਕਾਰਦੇ ਹੋਏ ਉਹਨਾਂ ਨੇ ਜਿਹੜਾ ਆਪਣਾ ਪੱਖ ਰੱਖਿਆ ਗਿਆ। ਉਹਨਾਂ ਵੱਲੋਂ ਕਿਹਾ ਗਿਆ ਹੈਗਾ ਕਿ ਇਹ ਇਹਨਾਂ ਦਾ ਆਪਣਾ ਕੋਈ ਕੇਸ ਚੱਲਦਾ ਹੈਗਾ, ਜਗ੍ਹਾ ਦਾ ਡਿਸਪਿਊਟ ਕਾਫੀ ਦੇਰ ਤੋਂ ਚੱਲ ਰਿਹਾ ਹੈਗਾ, ਪਰ ਜਦੋਂ ਤੱਕ ਇਹਨਾਂ ਦੋਨਾਂ ਦੇ ਪਰਿਵਾਰਾਂ ਦੀ ਸਹਿਮਤੀ ਨਹੀਂ ਹੋਏਗੀ ਉਸ ਤੱਕ ਜਿਹੜਾ ਆ ਅ, ਸਾਡੇ ਵੱਲੋਂ ਗਲੀ ਦਾ ਕੋਈ ਵੀ ਜਿਹੜਾ ਆ ਕਦਮ ਨਹੀਂ ਚੁੱਕਿਆ ਜਾਏਗਾ। ਸੁਣਾਉਂਦੇ ਹਾਂ ਜੋ ਇਸ ਪਰਿਵਾਰ ਨਾਲ ਗੱਲਬਾਤ ਹੋਈ ਹੈ, ਜੋ ਇਸ ਪਰਿਵਾਰ ਨੇ ਆਰੋਪ ਲਗਾਏ ਹਨ ਤੇ ਉੱਥੇ ਹੀ ਸਰਪੰਚ ਵੱਲੋਂ ਜਿਹੜੇ ਆ ਸਪਸ਼ਟੀਕਰਨ ਦਿੱਤਾ ਹੈਗਾ, ਉਹ ਤੁਹਾਨੂੰ ਆਪਣੇ ਚੈਨਲ ਤੇ ਸੁਣਾ ਰਿਹਾ। ਤਾਂ ਤਾਂ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS। ਹਾਂਜੀ, ਕੀ ਨਾਂ ਹੈ ਆਪਣਾ?
ਰੇਖਾ ਦੇਵੀ।
ਅ, ਕੀ ਪਰੇਸ਼ਾਨੀ ਆ ਰਹੀ ਹੈ ਤੁਹਾਨੂੰ?
ਪਰੇਸ਼ਾਨੀ ਭਰਾ ਇਹ ਆ ਰਹੀ, ਗਲੀ ਨਹੀਂ ਬਣਾ ਦੀ ਸਾਡੀ। ਅਸੀਂ ਸਰਪੰਚ ਮਗਰ ਹੋਏ ਦੇ ਹਾਂ ਤੇ ਗਲੀ ਨਹੀਂ ਬਣਦੀ ਸਾਡੀ। ਸਾਡੇ ਨਿੱਕੇ ਨਿੱਕੇ ਬੱਚੇ ਆ ਸਾਡੇ, ਸਕੂਲ ਦੀ ਇੰਨੀ ਤੰਗੀ ਹੁੰਦੀ ਹੈ।
ਸਰਪੰਚ ਕੀ ਕਹਿੰਦਾ?
ਸਰਪੰਚ ਵੀ ਲਾਰਾ ਲਾਈ ਜਾਂਦਾ ਹੈ।
ਜ਼ਿਆਦਾ ਗਲੀ ਦੀ ਪਰੇਸ਼ਾਨੀ ਜ਼ਿਆਦਾ ਆ ਰਹੀ ਹੈ। ਕੌਣ ਅ- ਅੜਿੱਕਾ ਪਾ ਰਿਹਾ ਗਲੀ ਦੇ ਵਿੱਚ?
ਪੂਰਨ ਚੰਦ।
ਕੀ ਮੰਗ ਕਰਦੇ ਹੋ ਤੁਸੀਂ?
ਗਲੀ ਨਹੀਂ ਬਣਨ ਦਿੰਦੇ ਹੈਗੇ ਸਾਡੀ।
ਸਾਡੀ ਗਲੀ ਬਣਨੀ ਚਾਹੀਦੀ ਸਰ, ਜਿੱਥੋਂ ਤੱਕ ਕਾਗਜ਼ਾਂ 'ਚ ਹੈਗੀ ਹੈ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਅਸੀਂ ਭਰਾ ਕਰਨੇ ਆ, ਸਾਡੀ ਗਲੀ ਬਣਨੀ ਚਾਹੀਦੀ ਸਾਡੀ।
ਹਾਂਜੀ ਸਰ, ਕੀ ਨਾਂ ਜੀ ਆਪਣਾ?
ਸਰ, ਨਾਮ ਸੁਖਵੀਰ ਪਾਲ ਹੈ, ਉਰਫ ਪੱਪਾ।
ਕਿਹੜਾ ਪਿੰਡ ਹੈਗਾ ਆਪਣਾ?
ਆਪਣਾ ਪਿੰਡ ਹੈਗਾ ਜੀ ਕੋਹਲੀਆਂ।
ਸੁਖਵੀਰ ਜੀ, ਕੀ ਪ੍ਰੋਬਲਮ ਆ ਰਹੀ ਹੈ? ਤੁਸੀਂ ਆਰੋਪ ਲਗਾ ਰਹੇ ਹੋ ਕਿ ਸਰਪੰਚ ਵੱਲੋਂ ਜਿਹੜੀ ਸਾਡੀ ਗਲੀ ਨਹੀਂ ਬਣਾਈ ਜਾ ਰਹੀ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਸਰ ਜੀ, ਸਰਪੰਚ ਨੇ ਚਾਰ ਮਹੀਨੇ ਹੋ ਗਿਆ ਜੇ ਕਹਿੰਦਿਆਂ ਬਰਸਾਤ ਤੋਂ ਪਹਿਲਾਂ ਤੇ ਵੀ ਸਾਡੀ ਗਲੀ ਬਣਾ ਦਿਓ, ਗਲੀ ਬਣਾ ਦਿਓ, ਸਰ ਜੀ ਗਲੀ ਬਣਾ ਦਿਓ, ਬਰਸਾਤ 'ਚ ਬਹੁਤ ਦਿੱਕਤ ਆਉਂਦੀ ਜੇ। ਅਤੇ ਸਰ ਜੀ ਕੋਈ ਵੀ ਕਾਰਵਾਈ ਨਹੀਂ ਹੋ ਰਹੀ, ਨਾ ਹੀ ਉਹਨੇ ਕੀਤੀ। ਉਹਨੇ ਸਿੱਧੀ ਗੱਲ ਮੁਕਾਈ ਹੈ ਵੀ ਮੈਂ ਉੱਥੇ ਜਾ ਕੇ ਸਿਰ ਨਹੀਂ ਜੇ ਪੜਵਾਉਣਾ। ਮੈਂ ਕਿਹਾ ਸਰ, ਸਿਰ ਕਿਹੜੀ ਗੱਲੋਂ ਪੜਵਾਉਣਾ ਹੈ? ਉੱਥੇ ਤਾਂ ਰਾਜੀਨਾਮਾ ਸਭ ਕੁਛ ਹੋਏ ਦਾ, ਗਲੀ ਬਣੀ ਦੀ ਹੈ। ਜਦੋਂ ਗਲੀ ਨਾ ਹੋਵੇ ਤਾਂ ਫਿਰ ਹੁੰਦੀ ਗੱਲ ਜੇ। ਜਦੋਂ ਸਾਰੇ ਪਾਸਿਓਂ ਅਸੀਂ ਕਾਗਜ਼ ਪੱਤਰ ਸਭ ਓਕੇ ਜੇ ਸਾਡੇ ਕੋਲ, ਦੂਜੀ ਪਾਰਟੀ ਨੂੰ ਸਰ ਮੈਂ ਪੁੱਛਦਾ ਨਹੀਂ, ਦੂਜੀ ਪਾਰਟੀ ਦੇ ਨਾਲ ਦੱਲਾਪਨ ਜੇ ਉਹ ਹੁੰਦਾ ਨਾ, ਉਹ ਕਰ ਰਿਹਾ ਜੀ ਇੱਕ।
ਸੈਕਟਰੀ ਕੋਲ, ਬੀਡੀਓ ਕੋਲ, ਕਿਸੇ ਕੋਲ ਸ਼ਿਕਾਇਤ ਲੈ ਕੇ ਗਏ ਇਸ ਸੰਬੰਧ?
ਹਾਂਜੀ ਸਰ, ਚੌਦਾਂ ਤਰੀਕ ਨੂੰ ਵੀਡੀਓ ਕੋਲ ਗਿਆ ਸੀਗਾ, ਉਹਨਾਂ ਵੱਲੋਂ ਵੀ ਸਰ ਕੋਈ ਕਾਰਵਾਈ ਨਹੀਂ ਹੋਈ। ਇੱਕ ਦਿਨ ਆਏ ਸੀਗੇ ਪੰਚਾਇਤ ਸੈਕਟਰੀ, ਉਹਨਾਂ ਆ ਕੇ ਅਤੇ ਮੌਕਾ ਦੇਖਿਆ। ਮੌਕੇ ਤੋਂ ਬਾਅਦ ਬਾਰਿਸ਼ ਲੱਗੀ ਹੋਈ ਸੀ। ਬਾਰਿਸ਼ ਦੇਖ ਕੇ ਅਤੇ ਉਹਦੇ ਬਾਅਦ ਫਿਰ ਆ ਗਿਆ ਤੀਜੇ ਕੁ ਦਿਨ ਰਾਜੂ ਕੋਲ ਆਏ, ਸਰਪੰਚ ਸਾਹਿਬ ਕੋਲ, ਅਤੇ ਉਹਨਾਂ ਕੋਲ ਫਿਰ ਕੋਈ ਬਹਿ ਕੇ ਅਤੇ ਚੱਲ ਗਏ ਵਾਪਸ। ਨੰਬਰ ਸਾਡਾ ਜਿਹੜਾ ਸੀ ਬਲੈਕ ਲਿਸਟ 'ਚ ਪਾ ਗਏ।
ਜਦੋਂ ਦੇਖਿਆ ਕਿ ਪਾਣੀ ਕਾਫੀ ਸੀਗਾ ਗਲੀ ਦੇ ਵਿੱਚ, ਬੱਚਿਆਂ ਨੂੰ ਚੁੱਕ ਕੇ ਲੰਘਦੇ ਬੜੀ ਦਿੱਕਤ ਆਉਂਦੀ ਹੋਊਗੀ।
ਹਾਂਜੀ ਸਰ, ਬਹੁਤ ਜ਼ਿਆਦਾ ਦਿੱਕਤ ਆਉਂਦੀ ਆ। ਪਿਛਲੀ ਪੰਚਾਇਤ ਨੇ ਰਸਤਾ ਕਢਾਇਆ ਹੋਇਆ, ਮਗਰ ਇਹ ਹੁਣ ਰਾਜ ਕੁਮਾਰ ਰਾਜੂ ਜੀ ਇਹ ਬਣਾ ਨਹੀਂ ਰਹੇ ਜੀ।
ਪਰ ਸਰਪੰਚ ਸਰਪੰਚ ਸਾਹਿਬ ਨਾਲ ਗੱਲ ਕੀਤੀ ਆ, ਉਹਨਾਂ ਨੇ ਇਹਨਾਂ ਸਾਰੇ ਆਰੋਪਾਂ ਨੂੰ ਨਕਾਰਦੇ ਹੋਏ ਕਿਹਾ ਕਿ ਇਹਨਾਂ ਦਾ ਕੋਈ ਆਪਸੀ ਡਿਸਪਿਊਟ ਆ, ਕੋਈ ਕੇਸ ਕੂਸ ਵੀ ਚੱਲਣ ਡਿਆ ਅਤੇ ਜੇ ਸੁਲਝਾ ਲੈਣ ਤਾਂ ਮੈਂ ਗਲੀ ਬਣਾਉਣ ਨੂੰ ਤਿਆਰ ਹੈ।
ਮੇਰੇ ਨਾਲ ਬਹੁਤ ਸਰ ਧੱਕਾ ਕਰ ਰਿਹਾ ਜੀ। ਸਰ ਜੀ, ਸਾਡੀ ਗਲੀ ਕੋਈ ਕਿਸੇ ਦਾ ਕੇਸ ਨਹੀਂ ਹੈਗਾ ਅਤੇ ਨਾ ਹੀ ਕਿਸੇ ਨਾਲ ਰੰਜਿਸ਼ਬਾਜੀ ਹੈ। ਕਾਗਜ਼ਾਂ ਦੇ ਮੁਤਾਬਕ ਮੈਂ ਕਿਹਾ ਵੀ ਸਰ, ਕਾਗਜ਼ਾਂ ਮੁਤਾਬਕ ਤੁਸੀਂ ਦੇਖੋ, ਅਗਰ ਕਾਗਜ਼ ਮੁਤਾਬਕ ਸਹੀ ਹੈ ਤਾਂ ਬਣਾਓ, ਨਹੀਂ ਹੈਗਾ ਤਾਂ ਰਹਿਣ ਦਿਓ। ਸਰ, ਸਾਨੂੰ ਤਾਂ ਕਾਗਜ਼ ਬਿਲਕੁਲ ਓਕੇ ਰੱਖੇ ਜੇ ਮੈਂ, ਅਤੇ ਦੂਜੀ ਪਾਰਟੀ ਕਹਿੰਦੀ ਵੀ ਕਾਗਜ਼ ਸਾਡੇ ਕੋਲ ਵੀ ਹੈਗੇ ਆ, ਅਤੇ ਉਹਨਾਂ ਕੋਲ ਕਾਗਜ਼ ਕੁਗਜ਼ ਦਾ ਸਰ ਕੋਈ ਹੈਗਾ ਨਹੀਂ। ਸਿਰਫ ਸਰਪੰਚ ਦਾ ਜਿਹੜਾ ਦਬਾਅ ਆ ਸਾਡੇ 'ਤੇ, ਬਹੁਤ ਜ਼ਿਆਦਾ ਪ੍ਰੈਸ਼ਰ ਹੈ, ਅਤੇ ਉਹ ਸਰ ਸੱਤ ਅੱਠ ਬੰਦੇ ਆ ਆਪਣੇ ਘਰ ਦੇ ਮੈਂਬਰ, ਅਤੇ ਉਹਨਾਂ ਨੂੰ ਸਪੋਰਟ ਕਰਦਾ ਕਿ ਤੁਸੀਂ ਬੇਸ਼ੱਕ ਬੇਚਿੰਤ ਹੋ ਕੇ ਸੱਟ ਮਾਰ ਦਿਓ, ਕੋਈ ਗੱਲ ਨਹੀਂ, ਮੈਂ ਤੁਹਾਡੇ ਨਾਲ ਹਾਂ। ਸਰਪੰਚ ਸਾਡਾ, ਮੈਂਬਰ ਸਾਡੇ ਸਭ, ਸੈਕਟਰੀ ਸਾਡੇ ਜੇ, ਅਤੇ ਉੱਪਰ ਕਟਾਰੂ ਚੱਕ ਵੀ ਸਾਡਾ ਜੇ। ਸਰ ਜੀ, ਇਹ ਕਟਾਰੂ ਚੱਕ ਹੋਣੀ ਜਾਂ ਕਾਂਗਰਸ ਪਾਰਟੀ ਦੇ ਕੋਈ ਵੀ ਲੀਡਰ ਹੋਣ, ਤਾਂ ਫਿਰ ਆਮ ਜਨਤਾ ਦਾ ਕੀ ਬਣੇਗਾ ਸਰ?
ਹਾਂਜੀ ਸਰਪੰਚ ਸਾਹਿਬ, ਜਿਹੜਾ ਸੁਖਵੀਰ ਜੀ ਹੈਗੇ ਨੇ ਤੁਹਾਡੇ ਪਿੰਡ, ਉਹਨਾਂ ਦੀ ਗਲੀ ਦਾ ਕੀ ਰਫੜ ਹੈਗਾ? ਕਹਿੰਦੇ ਗਲੀ ਨਹੀਂ ਬਣ ਰਹੀ ਸਾਡੀ, ਕੋਈ ਸੁਣਵਾਈ ਨਹੀਂ ਹੋ ਰਹੀ।
ਸਰ, ਗਲੀ ਦਾ ਰਫੜ ਸਭ ਤੋਂ ਪਹਿਲਾਂ ਤਾਂ ਮੈਂ ਬੇਨਤੀ ਕਰਦਾ ਤੁਹਾਡੇ ਚੈਨਲ ਰਾਹੀਂ, ਇਹ ਜਿਹੜਾ ਸੁਖਬੀਰ ਪਾਲ ਆ, ਇਹ ਪਿਛਲੇ ਪੰਜ ਸਾਲ ਦੇ ਵਿੱਚ ਵੀ ਇਹਨਾਂ ਦਾ ਗਲੀ ਦਾ ਰਫੜ ਸੀਗਾ ਔਰ ਪਹਿਲੇ ਸਰਪੰਚ ਨੇ ਵੀ ਇਸੇ ਕਰਕੇ ਗਲੀ ਨਹੀਂ ਸੀ ਬਣੀ, ਕਿਉਂਕਿ ਉਸ ਗਲੀ ਦੇ ਵਿੱਚ ਨਿਸ਼ਾਨਦੇਹੀ ਦੀ ਲੋੜ ਆ। ਇੱਕ ਕੋਰਟ ਕੇਸ ਚੱਲਦਾ। ਜਿਹੜਾ ਦੂਜੀ ਧਿਰ ਆ, ਲਾਸਟ ਘਰ, ਉਹ ਕਹਿੰਦਾ ਕਿ ਸਾਡਾ ਪਲਾਟ ਪੂਰਾ ਕਰ ਦੇਣ, ਸਾਡੀ ਜਗ੍ਹਾ ਪੂਰਾ ਕਰ ਦੇਣ ਅਤੇ ਸਾਨੂੰ ਕੋਈ ਇਤਰਾਜ਼ ਨਹੀਂ। ਅਤੇ ਇਹ ਵਾਰ ਵਾਰ ਪੰਚਾਇਤ ਨੂੰ ਕਹਿ ਰਿਹਾ, ਪੰਚਾਇਤ ਉਹ ਕੰਮ ਕਰਦੇ, ਸਾਡੀ ਗਲੀ ਬਣਾਓ। ਅਸੀਂ ਬਣਾ ਰਹੇ ਸੀ ਮਈ ਮਹੀਨੇ, ਇਹਦੇ ਬ੍ਰਦਰ ਨੂੰ ਕਿਹਾ, ਇਹਨੂੰ ਕਿਹਾ, ਆਪਾਂ ਦੂਸਰੀ ਪਾਰਟੀ ਜਿਹੜੀ ਸੀ, ਜਿਹੜੀ ਇਹਨਾਂ ਦੇ ਆਪੋਜੀਸ਼ਨ ਜਿਹੜਾ ਜੀ ਵੀ ਗਲੀ ਨਹੀਂ ਬਣਨ ਦਿੰਦੇ, ਉਹਨਾਂ ਨੂੰ ਵੀ ਕਿਹਾ ਸੀਗਾ, ਪਰ ਇਹਨਾਂ ਨੇ ਮੈਨੂੰ ਕੋਈ ਜਵਾਬ ਨਹੀਂ ਦਿੱਤਾ। ਦੋ ਮਹੀਨੇ ਤੋਂ ਬਾਅਦ ਜੋ ਮੇਰੇ ਕੋਲ ਪੈਸੇ ਪਏ ਸੀਗੇ, ਅਸੀਂ ਦੂਸਰੀ ਗਲੀ ਦੇ ਵਿੱਚ ਆਪਣਾ ਮਤਾ ਪਾ ਕੇ ਉਸ ਗਲੀ ਦਾ ਕੰਮ ਕਰਨਾ ਸ਼ੁਰੂ ਕਰ ਦਿੱਤਾ। ਹੁਣ ਬਰਸਾਤ ਹੈਗੀ ਆ, ਚਲੋ ਬਰਸਾਤ ਕਰਕੇ ਪਾਣੀ ਤਾਂ ਖੜ੍ਹਦਾ ਹੀ ਹੈ ਜੀ, ਖੜ੍ਹਾ ਵੀ ਹੈਗਾ। ਔਰ ਉਸ ਗਲੀ ਦੇ ਵਿੱਚ ਮੈਨੂੰ ਵੀ ਜੋ ਪਤਾ ਕਿ ਉਸ ਗਲੀ ਨੂੰ ਲੋੜ ਹੈਗੀ, ਉਹਨਾਂ ਲੋਕਾਂ ਨੂੰ ਜਿਹੜੇ ਵੀ ਘਰ ਹੈਗੇ ਨੇ ਲੋੜ ਹੈ। ਪਰ ਮੇਨ ਗੱਲ ਸਰ ਉੱਥੇ ਇਹ ਹੈ ਕਿ ਉੱਥੇ ਰਫੜ ਇੱਕ ਕੋਰਟ ਕੇਸ ਆ, ਇੱਕ ਪਲਾਟ ਵਾਲੇ ਕਹਿੰਦੇ ਕਿ ਸਾਡਾ ਪਲਾਟ ਪੂਰਾ ਕਰ ਦੇਣ। ਦੋ ਹੀ ਧਿਰਾਂ ਨੇ, ਇੱਕ ਸੁਖਵੀਰਪਾਲ ਆ, ਇੱਕ ਪੂਰਨ ਚੰਦ ਆ। ਮੈਂ ਚਾਹੁੰਦਾ ਕਿ ਦੋਨੇ ਆਪਸ ਵਿੱਚ ਬੈਠ ਕੇ ਸਲਾਹ ਮਸ਼ਵਰਾ ਕਰ ਦੇਣ, ਆਪਾਂ ਗਲੀ ਬਣਾ ਲਾਂਗੇ। ਮੈਨੂੰ ਇਸ ਵਿੱਚ ਕੋਈ ਪਰੇਸ਼ਾਨੀ, ਕੋਈ ਤੰਗੀ ਨਹੀਂ ਹੈਗੀ ਸਰ।